ਖੂਹ ਤੇ ਤੀਜਾ ਗੇੜਾ ਮੇਰਾ, ਤੂੰ ਸਾਧਾਂ ਦੇ ਡੇਰੇ। ਖੂਹ ਤੇ ਤੀਜਾ ਗੇੜਾ ਮੇਰਾ, ਤੂੰ ਸਾਧਾਂ ਦੇ ਡੇਰੇ। ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਤੇਰੇ। ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ। ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ। ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ। ਜਾਦੂ ਕਰ ਦੂੰਗੀ। ਆ ਵੇ ਡਾਕਟਰਾ, ਵਹਿ ਵੇ ਡਾਕਟਰਾ, ਬੈਗ ਪਰਾਂ ਨੂੰ ਧਰ ਦੇ। ਸੱਸ ਮੇਰੀ ਦੇ ਗੱਡ ਦੇ ਟੀਕਾ, ਸੱਸ ਮੇਰੀ ਦੇ ਗੱਡ ਦੇ ਟੀਕਾ ਮੈਨੂੰ ਲੱਗਦਾ ਡਰ ਵੇ। ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ। ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ। ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ। ਤੇਰੀ ਸੂਈ ਪੁਰਾਣੀ। ਡੱਕਾ ਤੋੜ ਕੇ ਦੂਰਾ ਨਾ ਕਰਦਾ, ਡੱਕਾ ਤੋੜ ਕੇ ਦੂਰਾ ਨਾ ਕਰਦਾ ਮੱਲ ਵਹਿੰਦਾ ਦਰਵਾਜ਼ਾ। ਫੁੱਟੀ ਕੌਡੀ ਕੋਲ ਨਾ ਤੇਰੇ, ਬੱਲੇ ਬੱਲੇ ਬੱਲੇ, ਫੁੱਟੀ ਕੌਡੀ ਕੋਲ ਨਾ ਤੇਰੇ, ਬਣਿਆ ਫਿਰਦਾ ਰਾਜਾ। ਤੈਂ ਕਰ ਮਾਪਿਆਂ ਦਾ ਪੱਟਤਾ ਕਬੂਤਰ ਵਾਜਾ। ਤੈਂ ਕਰ ਮਾਪਿਆਂ ਦਾ ਪੱਟਤਾ ਕਬੂਤਰ ਵਾਜਾ। ਤੈਂ ਕਰ ਮਾਪਿਆਂ ਦਾ ਪੱਟਤਾ ਕਬੂਤਰ ਵਾਜਾ। ਤੈਂ ਕਰ ਮਾਪਿਆਂ ਦਾ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ ਨੀ। ਪਹਿਲਾਂ ਜੱਟ ਤੋਂ ਦਲੀਆ ਦਲਾਈਏ, ਬੱਲੇ ਬੱਲੇ ਬੱਲੇ, ਪਹਿਲਾਂ ਜੱਟ ਤੋਂ ਦਲੀਆ ਦਲਾਈਏ, ਫੇਰ ਦਲਾਈਏ ਛੋਲੇ ਨੀ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ। ਜੱਟੀਏ ਦੇ ਦਬਕਾ। ਜੀਜਾ ਜੀਜਾ ਹਰ ਕੋਈ ਕਹਿੰਦਾ, ਮੈਂ ਨਾ ਜੀਜਾ ਕਹਿੰਦੀ। ਜੀਜਾ ਜੀਜਾ ਹਰ ਕੋਈ ਕਹਿੰਦਾ, ਮੈਂ ਨਾ ਜੀਜਾ ਕਹਿੰਦੀ। ਤੇਰੀ ਵੇ ਲੰਡੀ ਜੀਪ ਤੇ ਮੈਂ ਨਾ ਜੀਜਿਆ ਵਹਿੰਦੀ। ਤੇਰੀ ਵੇ ਲੰਡੀ ਜੀਪ ਤੇ ਮੈਂ ਨਾ ਜੀਜਿਆ ਵਹਿੰਦੀ। ਤੇਰੀ ਵੇ ਲੰਡੀ ਜੀਪ ਤੇ ਮੈਂ ਨਾ ਜੀਜਿਆ ਵਹਿੰਦੀ। ਅੱਗੇ ਤਾਂ ਸੁਨਿਆਰੀ ਪਾਵੇ ਲੱਪ ਲੱਪ ਡੰਡੀਆਂ। ਅੱਗੇ ਤਾਂ ਸੁਨਿਆਰੀ ਪਾਵੇ ਲੱਪ ਲੱਪ ਡੰਡੀਆਂ। ਹੁਣ ਕਿਉਂ ਪਾ ਲਏ ਡੱਕੇ ਨੀ ਸੁਨਿਆਰੀਏ, ਵਸਦੇ ਘਰ ਕਿਉਂ ਪੱਟੇ ਨੀ ਸੁਨਿਆਰੀਏ, ਵਸਦੇ ਘਰ ਕਿਉਂ ਪੱਟੇ ਨੀ ਸੁਨਿਆਰੀਏ, ਵਸਦੇ ਘਰ ਕਿਉਂ ਪੱਟੇ ਨੀ ਸੁਨਿਆਰੀਏ, ਵਸਦੇ ਘਰ ਕਿਉਂ ਪੱਟੇ। ਤੜਕੇ ਉੱਠ ਕੇ ਨਿੱਤ ਜਠਾਣੀ ਟੈਲੀਵਿਜ਼ਨ ਲਾਵੇ। ਤੜਕੇ ਉੱਠ ਕੇ ਨਿੱਤ ਜਠਾਣੀ ਟੈਲੀਵਿਜ਼ਨ ਲਾਵੇ। ਰੋਟੀ ਪਾਣੀ ਦਾ ਫਿਕਰ ਨਾ ਕੋਈ, ਨਾਟਕ ਨਾ ਲੰਘ ਜਾਵੇ। ਨਕਲਾਂ ਕਰਦੀ ਜੇਠ ਨੇ ਫੜ ਲਈ, ਚੱਕ ਲਈ ਮੰਜੀ ਦੀ ਵਾਹੀ। ਕੁਮਕੁਮ ਬਣਦੀ ਦੀ ਤੌੜੀ ਜੇਠ ਨੇ ਲਾਹੀ। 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 ਕੁਮਕੁਮ ਬਣਦੀ ਦੀ। ਬਾਰਾਂ ਲੈਚੀਆਂ ਸੋਲਾਂ ਮਸਾਲੇ, ਹੱਟੀ ਤੇ ਸ਼ਰਾਬਾਂ ਬਹਿ ਕੇ ਛਕਦੇ। ਬਾਰਾਂ ਲੈਚੀਆਂ ਸੋਲਾਂ ਮਸਾਲੇ, ਹੱਟੀ ਤੇ ਸ਼ਰਾਬਾਂ ਬਹਿ ਕੇ ਛਕਦੇ। ਛੜਿਆਂ ਦੇ ਹੋਟਲ ਤੇ ਤਾਜ਼ੇ ਪਰੌਂਠੇ ਪੱਕਦੇ। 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 ਛੜਿਆਂ ਦੇ ਹੋਟਲ ਤੇ।